ਮਜਬੂਰੀ ਕੋਈ ਨਹੀਂ ਜੀ, ਰੱਬ ਨੇ ਦਿੱਤਾ ਸਭ ਕੁਛ ਆ। ਬਸ ਬਾਬੇ ਨੇ ਬਸ ਕਹਿ ਵੀ ਸਾਈਕਲਾਂ ਤੇ ਉਹਦੇ ਜਾਣੀ ਸਾਈਕਲਾਂ ਤੇ ਆ।
ਕੀ ਬਾਤ ਹੈ।
ਇੱਥੇ ਤੱਕ ਕੋਈ ਬੇਟਾ ਕਹਿੰਦਾ ਮੋਟਰਸਾਈਕਲ ਤੇ ਹੱਥ ਧਰ ਨਵਾਂ ਲੈ ਜਾ ਬੇਟਾ ਫੌਰਨ, ਜ਼ਮੀਨ ਜਾਇਦਾਦ ਕਾਰ ਵਗੈਰਾ ਸਭ ਕੁਛ ਘਰ ਆ, ਪਰ ਨਹੀਂ ਜਾਣੀ ਸਾਈਕਲ ਤੇ ਆ। ਸਾਲ ਬਾਅਦ ਸਾਈਕਲ ਚੱਕਿਆ, ਇਹਦਾ ਕੰਮ ਕਰਾ ਕੇ ਇਹ ਤੀ ਬਾਬੇ ਦਾ ਜਾਣੀ ਸਾਈਕਲ ਤੇ ਆ ਬਸ।
ਅੱਛਾ, ਪੈਸੇ ਲਾ ਕੇ।
ਉਦੋਂ ਵੀ ਸੈਕਿੰਡ ਖਰੀਦਿਆ ਸੀ ਜੀ, 28 ਸਾਲ ਪਹਿਲਾਂ, ਉਦੋਂ ਵੀ ਸੈਕਿੰਡ ਹੈ, ਉਦੋਂ ਵੀ ਸੈਕਿੰਡ ਹੈ।
ਹਾਂ, ਅੱਛਾ ਉਦੋਂ ਵੀ ਸੈਕਿੰਡ। ਅੱਛਾ, ਉਦੋਂ ਵੀ ਸੈਕਿੰਡ ਹੈਂਡ ਖਰੀਦਿਆ ਸੀਗਾ। ਫਿਰ ਉਹੀ ਗੱਲ ਹੈ, 35 40 ਸਾਲ ਆਪਾਂ ਕਹਿ ਸਕਦੇ।
ਹਾਂਜੀ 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 ਹਾਂਜੀ।
ਤੇ ਬਾਈ ਜੀ, ਸਾਈਕਲ ਤੇ ਜਾ ਕੇ ਥਕਾਵਟ ਨਹੀਂ ਮਹਿਸੂਸ ਹੁੰਦੀ? ਇਹ ਰਸਤੇ ਮੁੱਕਣ ਤੇ ਹੀ ਨਹੀਂ ਆਉਂਦੇ ਯਾਰ, ਕਦੋਂ ਦੇ ਤੁਰੇ ਆ?
ਨਹੀਂ ਨਹੀਂ ਨਹੀਂ, ਕਿਲੋਮੀਟਰ ਸਵੇਰੇ ਲਾਦਾ ਉੱਠ ਕੇ, ਉਸ ਤੋਂ ਬਾਅਦ ਸਰੀਰ ਇਹੋ ਜਿਹਾ ਰਿਲੈਕਸ ਹੁੰਦਾ। ਜੇ ਦਿਨ ਵੱਡੇ ਹੋਣਾ ਅਸੀਂ 200 ਪਲੱਸ ਕੱਢ ਦਈਏ ਜਾ ਕੇ, ਹੁਣ ਵੀ ਅਸੀਂ 100 ਪਲੱਸ ਕੱਢਦੇ ਹਾਂ ਡੇਲੀ।
ਅੱਛਾ,
ਨਹੀਂ ਫਿਰ ਜ਼ਿਆਦਾ ਤਾਂ ਗੁਰੂ ਘਰ 'ਚ ਪਹਿਲ ਦਿੰਦੇ ਹਾਂ ਜੀ।
ਹੁੰਦੇ
ਜੇ ਗੁਰੂ ਘਰ ਨਹੀਂ ਤਾਂ ਮੰਦਿਰ 'ਚ ਰੋਕ ਕੇ ਫਿਰ ਖਾਣਾ ਢਾਬੇ ਤੋਂ, ਕਿਉਂ ਜ਼ਿਆਦਾ ਤਾਂ ਆਪਣੇ ਗੁਰੂ ਘਰਾਂ 'ਚ ਮਿਲਦਾ।
ਕੀ ਬਾਤ।
ਨਹੀਂ ਫਿਰ ਮੰਦਿਰ 'ਚ, ਨਹੀਂ ਫਿਰ ਢਾਬੇ 'ਤੇ ਰੋਕਣਾ, ਢਾਬੇ ਵਾਲੇ ਪੈਸਾ ਤਾਂ ਲੈਣਾ ਨਹੀਂ ਸਾਤੋਂ ਕੋਈ, ਨਾ ਹੁਣ ਤੱਕ ਕਿਸੇ ਢਾਬੇ ਵਾਲੇ ਨੇ ਪੈਸਾ ਲਿਆ ਜੀ, ਨਾ ਚਾਹ ਦਾ ਨਾ ਰੋਟੀ ਦਾ।
ਅੱਛਾ, ਲੈਂਦੇ ਨਹੀਂ। ਕੀ ਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਫਤਿਹ ਜੀ। ਬਾਈ ਜੀ, ਕੀ ਨਾਮ ਹੈ ਆਪਣਾ ਤੇ ਆਪਣਾ ਕਿਹੜਾ ਪਿੰਡ ਹੈ, ਕਿਹੜਾ ਨਗਰ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਬਡਰੁੱਖਾਂ ਜੀ, ਡਿਸਟ੍ਰਿਕਟ ਸੰਗਰੂਰ।
ਬਾਈ ਜੀ, ਕਦੋਂ ਤੋਂ ਇਹ ਯਾਤਰਾ ਕਰ ਰਹੇ ਹੋ ਤੇ ਕਿੰਨੇ ਸਾਲ ਹੋ ਗਏ ਆ ਹੁਣ ਤੱਕ ਇਹ ਯਾਤਰਾ ਕਰਦੇ ਹੋ?
ਅਸੀਂ ਤਕਰੀਬਨ ਡੇਢ ਕੁ ਮਹੀਨੇ ਤੋਂ ਸਟਾਰਟ ਕਰੀ ਹੈ ਜੀ ਇਹ।
ਅੱਛਾ ਜੀ, ਡੇਢ ਮਹੀਨਾ ਹੋ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ, ਇਹ ਕਿੱਥੋਂ ਸੋਚ ਆਈ ਕਿ ਸਾਈਕਲ ਤੇ ਯਾਤਰਾ ਕਰਨੀ ਹੈ, ਜਾਂ ਮਜਬੂਰੀ ਸੀ ਜਾਂ ਹਾਲਾਤ ਇਸ ਤਰੀਕੇ ਦੇ ਸੀ ਕਿ ਸਾਈਕਲ ਤੇ ਜਾਣਾ ਪਿਆ, ਕੀ ਕਾਰਨ ਹੈ ਇਹਦੇ?
ਨਹੀਂ ਮਜਬੂਰੀ ਕੋਈ ਨਹੀਂ ਜੀ, ਰੱਬ ਨੇ ਦਿੱਤਾ ਸਭ ਕੁਛ ਆ।
ਅੱਛਾ,
ਬਸ ਬਾਬੇ ਨੇ ਬਸ ਕਹਿ ਵੀ ਸਾਈਕਲਾਂ ਤੇ ਉਹਦੇ ਜਾਣੀ ਸਾਈਕਲਾਂ ਤੇ ਆ।
ਕੀ ਬਾਤ ਹੈ।
ਇੱਥੇ ਤੱਕ ਕੋਈ ਬੇਟਾ ਕਹਿੰਦਾ ਮੋਟਰਸਾਈਕਲ ਤੇ ਹੱਥ ਧਰ ਨਵਾਂ ਲੈ ਜਾ ਬੇਟਾ ਫੌਰਨ, ਜ਼ਮੀਨ ਜਾਇਦਾਦ ਕਾਰ ਵਗੈਰਾ ਸਭ ਕੁਛ ਘਰ ਆ, ਪਰ ਨਹੀਂ ਜਾਣੀ ਸਾਈਕਲ ਤੇ ਆ। ਸਾਲ ਬਾਅਦ ਸਾਈਕਲ ਚੱਕਿਆ, ਇਹਦਾ ਕੰਮ ਕਰਾ ਕੇ ਇਹ ਤੀ ਬਾਬੇ ਦਾ ਜਾਣੀ ਸਾਈਕਲ ਤੇ ਆ ਬਸ।
ਅੱਛਾ, ਇਹ ਸਾਈਕਲ ਕਿੰਨਾ ਪੁਰਾਣਾ?
ਸਾਈਕਲ ਹੋ ਗਈ ਕਮ ਸੇ ਕਮ 20 ਸਾਲ ਦੇ ਕਰੀਬ ਤਾਂ ਹੋਊਗਾ। ਨਹੀਂ 20 ਨਹੀਂ, 28 ਸਾਲ ਹੋ ਗਏ, 28 ਸਾਲ ਹੋ ਗਏ।
ਅੱਛਾ, 20 ਸਾਲ ਹੋ ਜ਼ਿਆਦਾ ਹੋ ਗਏ, 28 ਸਾਲ ਹੋ ਗਏ। ਕੀ ਬਾਤ ਹੈ। ਤੇ ਇਹ ਮਤਲਬ ਉਦੋਂ ਜਵਾਨੀ ਵੇਲੇ ਖਰੀਦਿਆ ਹੋਣਾ ਪੈਸੇ ਲਾ ਕੇ?
ਉਦੋਂ ਵੀ ਸੈਕਿੰਡ ਖਰੀਦਿਆ ਸੀ ਜੀ, 28 ਸਾਲ ਪਹਿਲਾਂ, ਉਦੋਂ ਵੀ ਸੈਕਿੰਡ ਹੈ, ਉਦੋਂ ਵੀ ਸੈਕਿੰਡ ਹੈ।
ਹਾਂ, ਅੱਛਾ ਉਦੋਂ ਵੀ ਸੈਕਿੰਡ। ਅੱਛਾ, ਉਦੋਂ ਵੀ ਸੈਕਿੰਡ ਹੈਂਡ ਖਰੀਦਿਆ ਸੀਗਾ। ਫਿਰ ਉਹੀ ਗੱਲ ਹੈ, 35 40 ਸਾਲ ਆਪਾਂ ਕਹਿ ਸਕਦੇ।
ਹਾਂਜੀ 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 ਹਾਂਜੀ।
ਤੇ ਬਾਈ ਜੀ, ਸਾਈਕਲ ਤੇ ਜਾ ਕੇ ਥਕਾਵਟ ਨਹੀਂ ਮਹਿਸੂਸ ਹੁੰਦੀ? ਇਹ ਰਸਤੇ ਮੁੱਕਣ ਤੇ ਹੀ ਨਹੀਂ ਆਉਂਦੇ ਯਾਰ, ਕਦੋਂ ਦੇ ਤੁਰੇ ਆ?
ਨਹੀਂ ਨਹੀਂ ਨਹੀਂ, ਕਿਲੋਮੀਟਰ ਸਵੇਰੇ ਲਾਦਾ ਉੱਠ ਕੇ, ਉਸ ਤੋਂ ਬਾਅਦ ਸਰੀਰ ਇਹੋ ਜਿਹਾ ਰਿਲੈਕਸ ਹੁੰਦਾ। ਜੇ ਦਿਨ ਵੱਡੇ ਹੋਣਾ ਅਸੀਂ 200 ਪਲੱਸ ਕੱਢ ਦਈਏ ਜਾ ਕੇ, ਹੁਣ ਵੀ ਅਸੀਂ 100 ਪਲੱਸ ਕੱਢਦੇ ਹਾਂ ਡੇਲੀ ਡੇ ਪਲੱਸ।
ਅੱਛਾ ਅੱਛਾ, ਦਿਨ ਦਾ 100 ਕਿਲੋਮੀਟਰ ਤੋਂ ਉੱਪਰ ਚਲਾਉਣਾ ਹੀ ਚਲਾਉਣਾ।
ਹਾਂਜੀ ਹਾਂਜੀ ਹਾਂਜੀ।
ਕੀ ਬਾਤ ਹੈ। ਤੇ ਬਾਈ ਜੀ, ਫਿਰ ਜਦੋਂ ਸਾਈਕਲ ਤੇ ਜਾਂਦੇ ਹੋ ਤੇ ਰਸਤੇ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ?
ਨਹੀਂ
ਰਾਤ ਸਵੇਰੇ ਰੁਕਣਾ ਕਿੱਦਾਂ, ਕੋਈ ਕਮਰੇ ਲੱਭਣੇ ਆ, ਕੋਈ ਖਾਣਾ ਪੀਣਾ ਕਿੱਥੇ, ਉਹ ਕਿੱਦਾਂ ਸਾਰੇ ਪ੍ਰਬੰਧ ਹੁੰਦੇ ਆ?
ਨਹੀਂ, ਫਿਰ ਜ਼ਿਆਦਾ ਤਾਂ ਗੁਰੂ ਘਰ 'ਚ ਪਹਿਲ ਦਿੰਦੇ ਹਾਂ ਜੀ। ਜੇ ਗੁਰੂ ਘਰ ਨਹੀਂ ਤਾਂ ਮੰਦਿਰ 'ਚ ਰੋਕ ਕੇ ਫਿਰ ਖਾਣਾ ਢਾਬੇ ਤੋਂ, ਕਿਉਂ ਜ਼ਿਆਦਾ ਤਾਂ ਆਪਣੇ ਗੁਰੂ ਘਰਾਂ 'ਚ ਮਿਲਦਾ। ਨਹੀਂ ਫਿਰ ਮੰਦਿਰ 'ਚ, ਨਹੀਂ ਫਿਰ ਢਾਬੇ 'ਤੇ ਰੋਕਣਾ, ਢਾਬੇ ਵਾਲੇ ਪੈਸਾ ਤਾਂ ਲੈਣਾ ਨਹੀਂ ਸਾਤੋਂ ਕੋਈ, ਨਾ ਹੁਣ ਤੱਕ ਕਿਸੇ ਢਾਬੇ ਵਾਲੇ ਨੇ ਪੈਸਾ ਲਿਆ ਜੀ, ਨਾ ਚਾਹ ਦਾ ਨਾ ਰੋਟੀ ਦਾ, ਸਭ ਫ੍ਰੀ ਜੀ।
ਕੀ ਬਾਤ ਹੈ। ਅੱਛਾ, ਲੈਂਦੇ ਨਹੀਂ। ਕੀ ਬਾਤ, ਕੀ ਬਾਤ ਹੈ।
ਹਾਂਜੀ।
ਤੇ ਫਿਰ ਅੱਗੇ ਹਜੂਰ ਸਾਹਿਬ ਵੀ ਪ੍ਰਬੰਧ ਮਿਲ ਜਾਂਦੇ ਆ ਤੁਹਾਨੂੰ, ਕਮਰੇ ਮਿਲ ਜਾਂਦੇ?
ਕਮਰੇ ਤਾਂ ਮਿਲਦੇ ਨੇ, ਪਰ ਉਹ ਗੱਲ ਨਹੀਂ ਬਣਦੀ ਜੀ, ਉਹ ਗੱਲ ਨਹੀਂ ਬਣਦੀ ਵੀ ਬੰਦਾ ਐਡੀ ਦੂਰੋਂ ਆਇਆ ਵੀ ਉਹਨੂੰ ਮਾੜਾ ਮੋਟਾ ਐਂ ਹੁੰਦਾ ਵੀ ਬਾਬਾ ਜੀ ਸੋਚਣਗੇ ਵੀ ਐਡੀ ਦੂਰੋਂ ਬੰਦਾ ਸਾਡੇ ਆਇਆ।
ਅੱਛਾ,
ਉਹ ਗੱਲ ਨਹੀਂ, ਰੈਂਟ 'ਤੇ ਦਾ ਕਮਰਾ ਜਿੱਥੇ ਮਰਜ਼ੀ ਲੈ ਲਓ ਜੀ, ਮਿਲ ਜਾਂਦੇ ਨੇ, ਸਭ ਮਿਲਦਾ ਜੀ।
ਸਭ ਮਿਲਦਾ।
ਹਾਂਜੀ ਹਾਂਜੀ।
ਕੀ ਬਾਤ ਹੈ। ਤੇ ਬਾਈ ਜੀ, ਵੈਸੇ ਪਰਿਵਾਰ ਦੇ ਵਿੱਚ ਜਦੋਂ ਇਦਾਂ ਤੁਸੀਂ ਪ੍ਰੋਗਰਾਮ ਬਣਾਉਂਦੇ ਹੋ ਕਿ ਅਸੀਂ ਯਾਤਰਾ ਤੇ ਨਿਕਲਣ ਲੱਗੇ ਆ, ਤੇ ਉਦੋਂ ਕਹਿੰਦੇ ਨਹੀਂ ਆ ਗੱਡੀ ਤੇ ਚੱਲ ਜਾਓ, ਬੱਸ ਤੇ ਚੱਲ ਜਾਓ, ਕੋਈ ਟ੍ਰੇਨ ਕਰ ਲਓ, ਕੀ ਸਾਈਕਲ ਤੇ ਇੰਨੇ ਮਹੀਨਾ ਡੇਢ ਮਹੀਨਾ ਲੱਗ ਜਾਣਾ, ਤੇ ਪਿੱਛੇ ਚਿੰਤਾ ਨਹੀਂ ਹੁੰਦੀ?
ਨਹੀਂ, ਘਰ ਦੇ ਮੈਂਬਰਾਂ ਨੇ ਕਹਿਣਾ ਹੀ ਕਹਿਣਾ, ਇੱਥੋਂ ਤੱਕ ਕਿ ਰਿਸ਼ਤੇਦਾਰ ਵੀ ਕਹਿੰਦੇ ਸੀ ਵੀ ਨਾ ਜਾਓ ਨਾ ਜਾਓ, ਪਰ ਨਹੀਂ, ਜਾਣਾ ਹੀ ਜਾਣਾ।
ਅੱਛਾ। ਅੱਛਾ।
ਰਿਸ਼ਤੇਦਾਰਾਂ ਨੇ ਬੜਾ ਕਿਹਾ ਵੀ ਨਹੀਂ, ਸੁੱਖ ਨਾਲ ਰੱਬ ਦਿੱਤਾ ਸਭ ਕੁਛ ਆ, ਬੇਟਾ ਵੀ ਕਹਿੰਦਾ ਏਸੀ ਬੁੱਕ ਕਰਾ ਦੇਣਾ ਬਾਹਰ ਆ, ਪਰ ਨਹੀਂ, ਜਾਣੀ ਸਾਈਕਲ ਤੇ, ਚੋਇਸ ਹੀ ਸਾਈਕਲ ਤੇ ਆ ਬਸ।
ਹੂੰ। ਕਿਆ ਕਿਆ ਬਾਤ ਹੈ।
ਹਾਂਜੀ।
ਧੁੰਦਾਂ ਪੈ ਰਹੀਆਂ ਅੱਜ ਕੱਲ੍ਹ ਤੇ ਵੈਸੇ ਨੌਜਵਾਨ ਸਾਈਕਲ ਵਰਤਦੇ ਨਹੀਂ ਆ। ਆਪਾਂ ਦੇਖਦੇ ਜਦੋਂ ਕੋਈ ਯਾਤਰਾ ਆਉਂਦੀ ਹੈ, ਕਿੱਦਾਂ ਟਰੈਕਟਰਾਂ ਤੇ ਸਪੀਕਰ ਲਗਾ ਕੇ ਨੌਜਵਾਨ ਝੰਡੇ ਲਗਾ ਕੇ ਕਿਤੇ ਨਾ ਕਿਤੇ ਉਹ ਵੀ ਤਸਵੀਰਾਂ ਆਉਂਦੀਆਂ ਨੇ, ਤੇ ਤੁਸੀਂ ਇਦਾਂ ਆਰਾਮ ਨਾਲ ਆਪਣਾ ਸਾਈਕਲ ਤੇ ਜਾ ਰਹੇ ਹੋ, ਇਹ ਵੱਖਰੀਆਂ ਤਸਵੀਰਾਂ ਨੇ। ਇੱਕ
ਗੱਲ ਮੈਂ ਹੋਰ ਕਹੂੰਗਾ, ਅਸੀਂ ਅਨੰਦਪੁਰ ਸਾਹਿਬ ਤੋਂ ਆਏ ਹਾਂ ਜੀ ਹੁਣ, ਇਸ ਤੋਂ ਪਹਿਲਾਂ ਅਸੀਂ ਜਿੰਨੇ ਸਪਲੈਂਡਰ ਮੋਟਰਸਾਈਕਲ ਦੇ without number back, without number, without mudguard, ਝੰਡੇ ਐਡੇ ਐਡੇ ਲਾਏ ਨੇ।
ਹੂੰ।
ਉਹ
ਸਪੀਕਰ ਲਾਏ ਹੁੰਦੇ ਆ, ਹੌਰਨ ਦੂਜੇ ਲਾਏ ਵੱਡੇ।
ਮੋਟਰਸਾਈਕਲ ਦੀ ਗੱਲ ਕਰਦਾ ਜੀ। ਹਾਂ, ਵੱਡੇ ਹੌਰਨ ਲੱਗੇ ਨੇ।
ਹਾਂ ਹਾਂ।
150 ਕਿਲੋਮੀਟਰ 'ਚ ਹਵਾ ਕਾਹਦੀ ਕਰਨੀ ਆ, ਸਵਾਦ ਤਾਂ ਫਿਰ ਸਾਈਕਲ ਚਲਾ ਕੇ ਦੇਖੋ ਨਾ, ਮੋਟਰਸਾਈਕਲ ਦਾ ਹਰੇਕ ਹੀ ਬਾਜੂ।
ਹੂੰ।
ਮੋਟਰਸਾਈਕਲ ਤੇ ਜਾਣਾ ਕੋਈ ਔਖਾ ਨਹੀਂ, ਆਪਾਂ 100 ਕਿਲੋਮੀਟਰ ਬਾਅਦ ਜਾਂ 200 ਕਿਲੋਮੀਟਰ ਬਾਅਦ ਜਾਂਗੇ। ਸਾਈਕਲ ਦੇ ਲਾਓ ਨਾ ਝੰਡੇ, ਫਿਰ ਪਤਾ ਲੱਗਦਾ ਵੀ ਕੀ ਬਣਦਾ।
ਲੈ ਕਿਆ ਬਾਤ ਹੈ।
ਹਾਂ, ਹੁਣ ਕੱਲ੍ਹ ਵੀ ਇੱਕ ਗੱਲ ਆ, ਜਲੰਧਰ ਸੀ, ਤਿੰਨ ਜਣੇ ਸੀ, ਮੁੰਡਾ ਬਾਈਕ ਤੋਂ ਡਿੱਗ ਕੇ ਡੈਥ ਹੋ ਗਈ, ਅਸੀਂ ਦੇਖ ਕੇ ਆਏ ਉਹਨੂੰ, ਸਿਰ ਲੱਗਿਆ ਨਹੀਂ, ਉਹਦਾ ਫਾਇਦਾ ਨਹੀਂ ਕੋਈ।
ਹੂੰ।
ਸਾਈਕਲ ਤੇ ਬੰਦਾ ਫੇਰ ਵੀ ਬਚ ਜਾਂਦਾ, ਆਪਾਂ ਦੇਖ ਕੇ ਜੇ ਹਾਰਨ ਮਾਰਿਆ ਆਪਾਂ ਦੇਖ ਕੇ ਸਾਈਡ ਤੇ ਕਰ ਲਾਂਗੇ। ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਆਪਦਾ ਜਿੰਨਾ ਬਚ ਕੇ ਚੱਲੋ। ਵੈਸੇ ਸਾਈਕਲ ਦੀ ਯਾਤਰਾ ਸਭ ਤੋਂ ਬੈਸਟ ਹੈ ਜੀ, ਸਭ ਤੋਂ ਬੈਸਟ, ਜਿੱਥੋਂ ਦੀ ਮਰਜ਼ੀ ਕਰ ਦਿਓ, ਕੋਈ ਨੋ ਐਂਟਰੀ ਨਹੀਂ, ਕੋਈ ਭੀੜ ਨਹੀਂ ਦੇਖਣੀ, ਆਰਾਮ ਨਾਲ ਹੀ।
ਸਭ ਤੋਂ ਬੈਸਟ। ਤੇ ਬਾਈ ਜੀ, ਅੱਜ ਕੱਲ੍ਹ ਵੈਸੇ ਸਰੀਰਾਂ 'ਚ ਜਾਨਾਂ ਇੰਨੀਆਂ ਰਹਿ ਨਹੀਂ ਗਈਆਂ, ਖੁਰਾਕਾਂ ਇੰਨੀਆਂ ਰਹਿ ਨਹੀਂ ਗਈਆਂ, ਤੇ ਤੁਸੀਂ ਚਲੋ ਜਿੱਦਾਂ ਜਾਂਦੇ ਹੋ ਤੇ ਫਿਰ ਰਾਤ ਨੂੰ ਲੱਤਾਂ ਤੇ ਸੋਜ ਨਹੀਂ ਆਈ ਹੁੰਦੀ, ਯਾਰ ਇਹ ਕੀ ਲੱਤਾਂ ਦਾ ਬਣ ਗਿਆ, ਇੰਨਾ 100 150 200 ਕਿਲੋਮੀਟਰ ਸਾਈਕਲ ਚਲਾ ਲਿਆ, ਹੁਣ ਤੇ ਜਾਨ ਨਿਕਲਦੀ ਹੈ?
ਉਹ ਫਿਰ ਆਇਆ ਨਾ ਜੀ, ਮਾਡਲ ਦਾ ਫਰਕ ਪੈ ਜਾਂਦਾ ਹੁਣ, ਮਾਡਲ ਤੇ ਡਿਪੈਂਡ ਕਰਦਾ।
ਹਾਂ
ਹੁਣ ਅਸੀਂ ਓਲਡ ਮਾਡਲ ਹੋ ਗਏ, ਨਵੇਂ ਮਾਡਲ ਦਾ ਹੁਣ ਬਾਈਕ ਦਾ ਫਰਕ ਪੈ ਜਾਂਦਾ, ਪੁਰਾਣੇ ਦਾ ਠੋਲਾ ਮਾਰ ਕੇ ਦੇਖੋ।
ਹਾਂ ਹਾਂ।
ਹੁਣ ਇਹ ਸਾਈਕਲ ਆ, ਹੁਣ ਵਾਲਾ ਸਾਈਕਲ ਵੇਟ ਕਰਕੇ ਦੇਖ ਲਓ।
ਪੁਰਾਣੇ ਮਾਡਲਾਂ ਦੀ ਬਾਡੀ ਹੈਵੀ ਹੈ।
ਹਾਂ, ਉਹ ਤਾਂ ਹੈ ਹੀ ਜੀ। ਫਿਰ ਬੁਲਟ ਦੀ ਦੇਖ ਲਓ ਵੈਲੂ ਪੁਰਾਣੇ ਦੀ, ਹੈਂ, ਨਵੀਂ ਤੇ ਉਹਦੀ ਦੇਖ ਲਓ ਫਰਕ ਕਿੰਨਾ ਫਰਕ, ਉਹੀ ਕੰਮ ਆ ਜੀ ਬੰਦੇ ਦਾ ਵੀ।
ਹਾਂ, ਕਿਆ ਬਾਤ। ਬਾਈ ਜੀ, ਕਿੰਨੇ ਕਿਲੋਮੀਟਰ ਚਲਾਤਾ ਸਾਈਕਲ?
ਸਾਈਕਲ ਚੱਲ ਰਿਹਾ ਜਾਊਗਾ ਜੀ 3500, 3500, 4000 ਦੇ ਕਰੀਬ ਕਮ ਸੇ ਕਮ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, ਵੱਧੇ ਚੱਲ ਜੂ ਹਜੇ। ਹਾਂਜੀ, ਹੁਣ ਤਾਂ ਇੱਦਾਂ ਸੋਚਦੇ ਆ ਵੀਰ ਜੀ ਵੀ ਰਿਸ਼ਤੇਦਾਰੀ 'ਚ ਵੀ ਸਾਈਕਲ ਤੇ ਜਾਈਏ।
ਇੰਨੇ ਚ ਹਾਂ ਹਾਂ,
ਹਾਂਜੀ, ਵੀ ਬਾਈਕ ਤਾਂ ਚੱਕਣ ਦੀ ਲੋੜ ਹੀ ਨਹੀਂ, ਇੰਨਾ ਸਵਾਦ ਆਉਂਦਾ।
ਇੰਨੇ ਚ ਇੰਜਨ ਸੀਜ਼ ਹੋ ਜਾਂਦੇ ਅੱਜ ਕੱਲ੍ਹ ਤੇ ਗੱਡੀਆਂ
ਹਾਂ ਜੀ ਹਾਂ, ਹੁਣ ਵਾਲਿਆਂ ਦਾ ਹੋ ਜਾਂਦੇ ਨਾ ਫਿਰ।
ਹੁਣ ਵਾਲਿਆਂ ਦੇ ਹੋ ਜਾਂਦੇ ਆ।
ਹਾਂ ਜੀ ਹਾਂ,
ਚਲੋ ਬਹੁਤ ਵਧੀਆ ਗੱਲ ਹੈ, ਕਿਤੇ ਨਾ ਕਿਤੇ ਤੁਸੀਂ ਇਹ ਤਸਵੀਰਾਂ ਦੇਖੋ, ਇਹ ਕਿੱਦਾਂ ਇਹ ਦੋ ਵੀਰ ਜਾ ਰਹੇ ਆ। ਇਹ ਤੁਹਾਡੇ ਨਾਲ ਸਾਥੀ ਆ ਇਹ ਕਿੱਦਾਂ?
ਹਾਂਜੀ, ਆਪਣੇ ਦੋਸਤ ਹੀ ਨੇ, ਗੁਆਂਢੀ ਆ, ਪੜੋਸੀ ਆ ਜੀ। ਹਾਂਜੀ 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 ਹਾਂਜੀ, ਸਲਾਹ ਬਣਾਈ।
ਅੱਛਾ, ਗਵਾਂਢੀ ਹੈ, ਇਹ ਸਲਾਹ ਬਣਾਈ ਇਕੱਠੇ। ਇਸ ਉਮਰ ਦੇ ਵਿੱਚ ਵੈਸੇ ਯਾਤਰਾ ਤੇ ਚਲੋ ਕਰਨ ਦਾ ਚਾਅ ਸਭ ਦਾ ਹੁੰਦਾ, ਲੇਕਿਨ ਇਹੀ ਹੁੰਦੀ ਆਸ 'ਚ ਬੱਚੇ ਸੈੱਟ ਹੈ ਤੇ ਗੱਡੀਆਂ ਕਾਰਾਂ ਤੇ ਜਾਈਏ, ਤੇ ਤੁਸੀਂ ਸਰੀਰ ਨੂੰ ਇੰਨਾ ਕਸ਼ਟ ਦੇ ਕੇ ਜਾ ਰਹੇ ਹੋ। ਇਸ ਉਮਰ 'ਚ ਹਰੇਕ ਵਿਅਕਤੀ ਨੂੰ ਇਹੀ ਹੁੰਦਾ, ਕਮਾ ਲਿਆ ਹੁਣ ਬਥੇਰਾ, ਬਹਿ ਕੇ ਤਾਸ਼ ਕੁੱਟੀਏ, ਯਾਰਾਂ ਦੋਸਤਾਂ ਨਾਲ ਬਹਿ ਕੇ ਨਜ਼ਾਰੇ ਲਈਏ, ਖਾਈਏ ਪੀਏ, ਮੰਜੇ ਤੇ ਸੋਈਏ, ਤੇ ਤੁਸੀਂ ਸਾਈਕਲ ਤੇ ਯਾਤਰਾ, ਕਿਆ ਬਾਤ ਹੈ।
ਨਹੀਂ, ਜੇ ਕਸ਼ਟ ਸੋਚ ਲਿਆ ਵੀਰ ਜੀ ਫਿਰ ਤਾਂ ਜਾਣ ਦਾ ਫਾਇਦਾ ਕੋਈ ਨਹੀਂ।
ਹਾਂ,
ਜੇ ਕਸ਼ਟ ਸੋਚ ਲਿਆ ਫਿਰ ਜਾਣ ਦਾ ਫਾਇਦਾ ਕੋਈ ਨਹੀਂ। ਇਹ ਤਾਂ ਆਇਆ ਸਾਨੂੰ ਐ ਨਹੀਂ ਪਤਾ ਲੱਗਿਆ ਕਦੋਂ ਚੱਲੇ ਆ, ਕਦੋਂ ਪਹੁੰਚ ਗਏ।
ਕਿਆ ਬਾਤ,
ਬਾਬੇ ਨੇ ਇਹੀ ਜਿਹੀ ਮਿਹਰ ਕੀਤੀ। ਅਸੀਂ ਹੋਰ ਦੇਖੋ ਜਾਂਦੇ ਪੁਲਾਂ ਉੱਪਰ ਦੀਆਂ, ਸਰਵਿਸ ਰੋਡ ਨਹੀਂ ਜਾਂਦੇ, ਜਾਂਦੇ ਪੁਲਾਂ ਉੱਪਰ ਦੀਆਂ, ਜਾ ਕੇ ਪੁਲ ਉੱਪਰ ਦੀ ਜ਼ੋਰ ਜ਼ਿਆਦਾ ਲਾਦਾ, ਪਰ ਉੱਪਰਲੇ ਨੇ ਇਹੀ ਜਿਹੀ ਬਾਂਹ ਫੜੀ, ਸਾਨੂੰ ਐ ਨਹੀਂ ਪਤਾ ਲੱਗਿਆ ਅਸੀਂ ਕਦੋਂ ਜਾ ਕੇ ਕਦੋਂ ਵਾਪਸ ਆ ਗਏ।
ਕਿਆ ਬਾਤ। ਫਿਰ ਜਦੋਂ ਇੰਨੀ ਯਾਤਰਾ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ ਸਿਰ ਰੱਖਿਆ, ਸੀਸ ਝੁਕਾਇਆ, ਫਿਰ ਉਦੋਂ ਕੀ ਮਨ 'ਚ ਆਇਆ ਸੀਗਾ?
ਹਾਂਜੀ ਹਾਂਜੀ। ਉਹਦਾ ਤਾਂ ਬੜਾ ਸਕੂਨ ਮਿਲਿਆ, ਪਰ ਮਾੜਾ ਜਿਹੜਾ ਉਹਦਾ ਪਹਿਲਾਂ ਹੋ ਗਿਆ, ਹੋ ਗਿਆ ਜੋ ਹੋ ਗਿਆ।
ਹਾਂ, ਮਤਲਬ ਜੋ ਉੱਥੇ ਦੇ ਥੋੜ੍ਹਾ ਜਿਹਾ ਜਿਹੜੇ ਪ੍ਰਬੰਧਕ ਸੀਗੇ, ਵਰਤਾਰਾ ਨਹੀਂ ਠੀਕ ਲੱਗਾ, ਉਹ ਮਨ ਨੂੰ ਲੱਗ ਜਾਂਦੀ ਨਾ ਗੱਲ ਕਿ ਰਸਤੇ ਦੇ ਵਿੱਚ ਇੰਨਾ ਇੱਜ਼ਤ ਮਾਨ ਤੇ ਜਿੱਥੇ ਆਏ ਸੀਗੇ ਉੱਥੇ ਇੰਨਾ ਮਾਨ ਨਹੀਂ ਮਿਲਿਆ।
ਹਾਂ ਹਾਂ, ਬਸ ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਜੀ ਫਿਰ। ਹਾਂ, ਉਹਦਾ ਹਾਂ ਹਾਂ, ਉਹ ਹਾਂ ਜੀ ਹਾਂ, ਜਦ ਕਿ ਸ਼ਹਿਰ 'ਚ ਵੜਨ ਵੇਲੇ ਵੀ ਸਾਨੂੰ ਇੰਨਾ ਇੱਜ਼ਤ ਮਾਣ ਮਿਲਿਆ। ਸਪੋਰਟਸਮੈਨ ਆ ਰਹੇ ਸੀ ਮੁੰਡੇ ਸਾਈਕਲਾਂ 'ਤੇ, ਸਾਨੂੰ ਖੜਾ ਕੇ ਚਾਹ ਪਾਣੀ ਪਿਆ ਕੇ ਸਨੈਪ ਕਰਾ ਕੇ ਫੇਰ ਗਏ ਨੇ।
ਇਹ ਵੀ ਬੜੀ ਸੋਹਣੀ ਗੱਲ ਹੈ ਕਿ ਮੰਦਰਾਂ 'ਚ ਵੀ ਕਿਸੇ ਨੇ ਰੋਕ ਟੋਕ ਨਹੀਂ ਕੀਤੀ, ਮੰਦਰਾਂ 'ਚ ਵੀ ਰੁਕੇ ਆ,
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਅਸੀਂ ਰਾਤ ਨੂੰ ਮੰਦਿਰ 'ਚ ਰੁਕੇ ਹਾਂ, ਚਲੋ ਠੀਕ ਸੀ, ਉੱਥੇ ਖਾਣਾ ਪੀਣਾ ਹੈ ਨਹੀਂ ਸੀ ਢਾਬੇ, ਹਾਂ ਢਾਬੇ 'ਤੇ ਅਸੀਂ ਖਾਣਾ ਖਾ ਕੇ ਉਹ ਤੋਂ ਬਾਅਦ ਮੰਦਿਰ 'ਚ ਜਾ ਕੇ ਰੁਕੇ।
ਇੰਨਾ ਪ੍ਰਬੰਧ ਨਹੀਂ ਹੋਇਆ, ਬਸ ਜਿੰਨੇ ਜੋਗੇ ਸੀਗੇ ਸਭ ਨੇ ਕੀਤਾ।
ਹਾਂ ਜੀ ਹਾਂ, ਕੋਈ ਉਹ ਨਹੀਂ।
ਕਿਆ ਬਾਤ, ਕਿਆ ਬਹੁਤ ਵੱਡੀ ਗੱਲ ਹੈ।
ਤੇ ਸਿਰਫ ਆਏਂ ਆ ਵੀ ਜੇ ਕਿਤੇ ਆਪਾਂ ਧਾਰਮਿਕ ਜਗ੍ਹਾ 'ਤੇ ਰੁਕਦੇ ਆਪਾਂ ਸੇਫ ਆਂਗੇ।
ਹੂੰ
ਢਾਬੇ 'ਤੇ ਹੁਣ ਸ਼ਰਾਬੀ ਕੁਆਬੀ, ਫਿਰ ਸਮਾਨ ਦੀ ਵੀ ਮਾੜੀ ਗੌਰ ਰੱਖਣੀ ਪੈਂਦੀ ਹੈ ਨਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ, ਕਿਆ ਬਾਤ। ਸੋ ਬਹੁਤ ਵੱਡੀ ਫਤਿਹ ਜੀ। ਸੋ ਬਿਲਕੁਲ ਬਹੁਤ ਵੱਡੀ ਗੱਲ ਹੈ ਕਿ ਇਸ ਤਰ੍ਹਾਂ ਇਹ ਦੋ ਯਾਰ, ਇਹ ਦੋ ਗਵਾਂਢੀ ਯਾਤਰਾ ਸ਼੍ਰੀ ਹਜੂਰ ਸਾਹਿਬ ਨਾਂਦੇੜ ਸਾਹਿਬ ਦੀ ਨਿਕਲੇ ਨੇ ਸੰਗਰੂਰ ਤੋਂ, ਬਡਰੁੱਖਾ ਪਿੰਡ ਹੈ ਤੇ ਬੜੀ ਵੱਡੀ ਗੱਲ ਹੈ। ਤੇ ਮਸਤੂਆਣਾ ਸਾਹਿਬ ਜਿਹੜਾ ਜ਼ਿਕਰ ਕਰਦੇ ਸੀ, ਉੱਥੇ ਦਰਬਾਰ ਸਾਹਿਬ ਦੇ ਵਿੱਚ ਸੇਵਾ ਵੀ ਕਰਦੇ ਨੇ। ਸੋ ਉੱਥੇ ਬਾਬਾ ਜੀ ਦੇ ਆਸ਼ੀਰਵਾਦ ਪ੍ਰਾਪਤ ਕਰਕੇ ਨਿਕਲੇ ਤੇ ਜਿਹੜਾ ਹੁਣ ਇਹ ਯਾਤਰਾ ਕੀਤੀ ਹੈ, ਸੋ ਬਹੁਤ ਵੱਡੀ ਗੱਲ, ਬਹੁਤ ਖੂਬਸੂਰਤ ਤਸਵੀਰਾਂ ਨੇ। ਕਿਤੇ ਨਾ ਕਿਤੇ ਅੱਜ ਦੇ ਸਮੇਂ ਤੇ ਨੌਜਵਾਨ ਭੱਜਦੇ ਨੇ ਤੇ ਇਹ ਬਹੁਤ ਵੱਡੀ ਮਿਸਾਲ ਹੈ। ਬਹੁਤ ਸੋਹਣੀਆਂ ਤਸਵੀਰਾਂ ਲੱਗੀਆਂ ਸਾਨੂੰ ਤੇ ਅਸੀਂ ਕਿਹਾ ਜ਼ਰੂਰ ਇਹ ਕਿੱਸਾ ਤੁਹਾਡੇ ਤੱਕ ਸਾਂਝਾ ਕਰੀਏ। ਸੋ ਕਿਸ ਤਰੀਕੇ ਦਾ ਇਹਨਾਂ ਦੋ ਵੀਰਾਂ ਦਾ ਉਪਰਾਲਾ ਲੱਗਾ ਸਾਈਕਲ ਦੇ ਉੱਪਰ ਏਡੀ ਵੱਡੀ ਯਾਤਰਾ ਕਰਨ ਦਾ, ਕਿੱਦਾਂ ਦੀ ਸੋਚ ਲੱਗੀ ਹੈ ਤੇ ਇਸ ਤੇ ਤੁਹਾਡੀ ਕੀ ਰਾਏ ਹੈ, ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਤੇ ਇਸ ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਲੋਕਾਂ ਨੂੰ ਕੋਈ ਨਾ ਕੋਈ ਇੱਥੋਂ ਸਿੱਖਣ ਨੂੰ ਮਿਲੇ, ਕਿਉਂਕਿ ਸਾਈਕਲ ਦੀ ਜਿਹੜੀ ਫਿਟਨੈਸ ਹੁੰਦੀ ਹੈ, ਸਾਈਕਲ ਦੇ ਨਾਲ ਸਰੀਰ ਬਹੁਤ ਤੰਦਰੁਸਤ ਰਹਿੰਦਾ ਹੈ। ਅੱਗੇ ਲੋਕ ਸਾਈਕਲ ਚਲਾਉਂਦੇ ਸੀ, ਕਿਤੇ ਜਿੰਮ ਜਾਣ ਦੀ ਲੋੜ ਨਹੀਂ ਸੀ ਪੈਂਦੀ, ਲੇਕਿਨ ਹੁਣ ਮੋਟਰਸਾਈਕਲਾਂ ਦੇ ਉੱਪਰ ਚੜ੍ਹ ਕੇ ਜਿੰਮ ਜਾਂਦੇ ਨੇ ਤਾਂ ਕਿ ਸਾਈਕਲ ਚਲਾਇਆ ਜਾ ਸਕੇ। ਸੋ ਬਹੁਤ ਵੱਡੀ ਗੱਲ ਹੈ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।